ਹਾਂਜੀ ਹਾਂਜੀ ਵਿਦਿਆਰਥੀਓ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਗੱਲ ਕਰਾਂਗੇ ਜੀ ਆਪਾਂ ਆਪਣੀ ਪੰਜਾਬੀ ਜਿਹੜੀ ਜਮਾਤ ਹੈ, 10ਵੀਂ ਵਾਲੀ ਬੁੱਕ ਹੈ ਜਿਹੜੀ, ਇਹਦੇ ਵਿੱਚ ਨਿਬੰਧ ਦੇ ਰੱਖੇ ਆ, ਨਿਬੰਧ ਸੰਗ੍ਰਹਿ। ਤੇ ਉਹਨਾਂ ਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਜਿਹੜਾ ਨਿਬੰਧ ਹੈ ਜੀ, ਸਭ ਤੋਂ ਪਹਿਲਾਂ ਜਿਹੜਾ ਹੈਗਾ ਕਿਰਤ ਨਿਬੰਧ ਹੈ। ਜਿਹੜਾ ਕਿਰਤ ਨਿਬੰਧ ਹੁੰਦਾ, ਕਿਰਤ ਕਰਨੀ ਮਤਲਬ ਹੁੰਦਾ ਆਪਣੀ ਸੱਚੀ ਸੁੱਚੀ ਕਮਾਈ ਕਰਨੀ ਕਹਿ ਲਓ, ਹਨਾ, ਕਿਰਤ ਕਰਨੀ, ਕੰਮ ਕਰਨਾ। ਹਾਂ, ਸੋ ਗੱਲ ਕਰਦੇ ਹਾਂ ਆਪਾਂ ਪ੍ਰੋਫੈਸਰ ਪੂਰਨ ਸਿੰਘ ਜੀ ਬਾਰੇ। ਦੇਖੋ, ਗੱਲ ਤਾਂ ਐਵੇਂ ਹੈ ਜੀ, ਪ੍ਰੋਫੈਸਰ ਪੂਰਨ ਸਿੰਘ ਹੈ ਜਿਹੜਾ, ਇਹ ਪੰਜਾਬੀ ਦਾ ਪ੍ਰਸਿੱਧ ਕਵੀ ਹੈ, ਪਰ ਇਹਨੇ ਨਿਬੰਧ ਵੀ ਲਿਖੇ ਹੈ। ਪ੍ਰੋਫੈਸਰ ਪੂਰਨ ਸਿੰਘ ਨੇ, ਆ ਦੇਖੋ ਇੱਥੇ ਨਾ ਲਿਖੀਆਂ, ਮੈਂ ਪਹਿਲਾਂ ਗੱਲ ਤੁਹਾਨੂੰ ਦੱਸ ਦਿੰਦਾ, ਇਹਦੇ ਵਿੱਚ ਲਿਖਿਆ ਹੋਇਆ ਵੀ ਪ੍ਰੋਫੈਸਰ ਪੂਰਨ ਸਿੰਘ ਦੀਆਂ ਤਿੰਨ ਤਾਂ ਹੈਗੀਆਂ, ਦੇਖੋ, ਖੁੱਲੇ ਘੁੰਡ, ਖੁੱਲੇ ਰੰਗ ਅਸਮਾਨੀ ਤੇ ਖੁੱਲੇ ਮੈਦਾਨ। ਇਹ ਤਾਂ ਕਾਵਿ ਪੁਸਤਕ ਹੈ, ਕਵਿਤਾ ਦੇ ਨਾਲ ਸੰਬੰਧਿਤ ਹੈ। ਆਪਾਂ ਕਰਨੀ ਹੈ ਨਿਬੰਧ ਦੀ ਗੱਲ। ਆਪਾਂ ਨਿਬੰਧ ਪੜਨ ਜਾ ਰਹੇ ਹਾਂ, ਵਾਰਤਕ ਪੜਨ ਜਾ ਰਹੇ ਹਾਂ, ਵਾਰਤਕ ਦੇ ਵਿੱਚ ਨਿਬੰਧ ਪੜਨ ਜਾ ਰਹੇ ਹਾਂ। ਇਸ ਕਰਕੇ ਨਿਬੰਧ ਦੀ ਜਿਹੜੀ ਹੈਗੀ ਆ ਪੁਸਤਕ, ਉਹ ਹੈਗੀ ਆ ਖੁੱਲੇ ਲੇਖ, ਆਪ ਜੀ ਦੀ ਮਹੱਤਵਪੂਰਨ ਕਿਰਤ ਹੈ। ਇਹਦੇ ਪੁਸਤਕ ਦੇ ਨਾਮ ਤੋਂ ਹੀ ਪਤਾ ਲੱਗੀ ਜਾਂਦਾ ਵੀ ਇਹ ਨਿਬੰਧਾਂ ਦੇ ਨਾਲ ਸੰਬੰਧਿਤ ਹੈ, ਕਿਉਂਕਿ ਲੇਖ ਸ਼ਬਦ ਲਿਖਿਆ ਹੈ ਨਾ, ਨਿਬੰਧ ਵਾਸਤੇ ਲੇਖ ਸ਼ਬਦ ਦੀ ਵਰਤੋਂ ਵੀ। ਹਾਂ, ਹਾਲਾਂਕਿ ਫਰਕ ਹੈ ਦੋਨਾਂ ਦੇ ਵਿੱਚ, ਲੇਖ ਤੇ ਨਿਬੰਧ ਦੇ ਵਿੱਚ ਹੈ ਫਰਕ ਤੇ ਪਤਾ ਲੱਗਦਾ, ਪਰ ਆਪਾਂ ਨੂੰ, ਆਪਾਂ ਜੇ ਮੰਨ ਲਓ ਵੈਸੇ ਯਾਦ ਰੱਖ ਲਈਏ ਵੀ ਲੇਖ ਨਿਬੰਧ ਨੂੰ ਕਹਿੰਦੇ ਆ, ਉਸ ਆਧਾਰ ਤੇ ਆਪਾਂ ਖੁੱਲੇ ਲੇਖ ਹੈ ਜਿਹੜੀ ਇਹਦੀ ਪ੍ਰੋਫੈਸਰ ਪੂਰਨ ਸਿੰਘ ਜੀ ਦੀ, ਇਹ ਜੀ ਵਾਰਤਕ ਪੁਸਤਕ ਹੈ ਜਿਹਦੇ ਵਿੱਚ ਨਿਬੰਧ ਸੰਗ੍ਰਹਿ ਦੇ ਰੱਖੇ ਹੈ, ਨਿਬੰਧ ਸੰਗ੍ਰਹਿ ਦੇ ਰੱਖੇ ਇਸ ਪੁਸਤਕ ਦੇ ਵਿੱਚ। ਤੇ ਕੁੱਲ 4 ਪੁਸਤਕਾਂ ਹੋ ਗਈਆਂ ਹਨਾ, ਆ ਖੁੱਲੇ ਘੁੰਡ, ਖੁੱਲੇ ਰੰਗ ਅਸਮਾਨੀ ਤੇ ਖੁੱਲੇ ਮੈਦਾਨ, ਤਿੰਨ ਤਾਂ ਕਾਵਿ ਪੁਸਤਕਾਂ ਹੋ ਗਈਆਂ। ਇੱਕ ਵਾਰਤਕ ਸੰਬੰਧੀ ਹੋ ਗਈ ਜਿਹਦੇ ਵਿੱਚ ਨਿਬੰਧ ਦਾ ਸੰਗ੍ਰਹਿ ਆ, ਤੇ ਕਿਰਤ ਨਿਬੰਧ ਆ ਜਿਹੜਾ ਉਹ ਇਸ ਪੁਸਤਕ ਦੇ ਵਿੱਚੋਂ ਲਿਆ ਗਿਆ, ਖੁੱਲੇ ਲੇਖ ਪੁਸਤਕ ਦੇ ਵਿੱਚੋਂ। ਗੱਲ ਕਲੀਅਰ? ਲਓ ਹੁਣ ਆਪਾਂ ਗੱਲ ਕਰਦੇ ਹਾਂ ਪ੍ਰੋਫੈਸਰ ਪੂਰਨ ਸਿੰਘ, ਪ੍ਰਸਿੱਧ ਕਵੀ ਹੈ ਜਿਹੜਾ, ਹਾਂ, ਪੰਜਾਬੀ ਕਾਵਿ ਜਗਤ ਵਿੱਚ ਪੰਜਾਬੀ ਦਾ ਅਲਬੇਲਾ ਕਵੀ ਕਿਹਾ ਜਾਂਦਾ ਹੈ ਇਸ ਨੂੰ। ਬਿਰਹਾ ਦਾ ਕਵੀ ਜਿਵੇਂ ਸ਼ਿਵ ਕੁਮਾਰ ਬਟਾਲਵੀ ਹੈ, ਉਵੇਂ ਪੰਜਾਬੀ ਕਾਵਿ ਜਗਤ ਵਿੱਚ ਅਲਬੇਲਾ ਕਵੀ, ਨਿੱਕੀਆਂ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਹਨਾ, ਛੋਟੀ ਕਵਿਤਾ ਦਾ ਵੱਡਾ ਕਵੀ ਭਾਈ ਵੀਰ ਸਿੰਘ, ਮਸਤੀ ਦਾ ਕਵੀ ਪ੍ਰੋਫੈਸਰ ਮੋਹਨ ਸਿੰਘ, ਮਸਤੀ ਦਾ ਕਵੀ ਕਿਹਾ ਜਾਂਦਾ ਜਿਹਨੂੰ। ਹਾਂਜੀ, ਹੁਣ ਇਹ ਹੈ ਜਿਹੜਾ ਕਾਵਿ ਜਗਤ ਵਿੱਚ ਅਲਬੇਲੇ ਕਵੀ ਵਜੋਂ ਜਾਣਿਆ ਜਾਂਦਾ। ਅਲਬੇਲਾ ਹੁੰਦਾ ਹੈ, ਅਲਬੇਲਾ ਸੱਜਣ ਆਇਓ ਰੇ। ਅਲਬੇਲਾ ਮਤਲਬ ਸੁਭਾਅ ਵਜੋਂ ਜਿਹੜਾ ਬੰਦਾ ਹੋਵੇ ਮਸਤ ਮਲੰਗ, ਜੋ ਬੰਦਾ ਹੋਵੇ ਸੁਭਾਅ ਵਜੋਂ ਮਸਤ ਮਲੰਗ, ਉਸ ਨੂੰ ਕਹਿੰਦੇ ਆ ਜੀ ਆਪਾਂ ਮਸਤ ਮਲੰਗ ਬੰਦਾ ਜਿਹੜਾ ਹੋਵੇ ਉਸ ਨੂੰ ਕਹਿੰਦੇ ਆ ਅਲਬੇਲਾ।
ਪੰਜਾਬੀ ਕਾਵਿ ਜਗਤ ਵਿੱਚ, ਪੰਜਾਬੀ ਸਾਹਿਤ ਵਿੱਚ ਖੁੱਲ੍ਹੀ ਕਵਿਤਾ, ਮਤਲਬ ਛੰਦ ਮੁਕਤ ਕਵਿਤਾ, ਬਿਨਾਂ ਛੰਦ ਤੋਂ ਕਵਿਤਾ ਲਿਖਣ ਦੀ ਪਿਰਤ, ਲਿਖਣ ਦਾ ਸਿਹਰਾ ਪ੍ਰੋਫੈਸਰ ਪੂਰਨ ਸਿੰਘ ਦੇ ਸਿਰ ਬੱਝਦਾ ਹੈ। ਦੂਸਰੀ ਗੱਲ ਯਾਦ ਰੱਖਣੀ ਹੈ, ਪੰਜਾਬੀ ਵਿੱਚ ਖੁੱਲ੍ਹੀ ਕਵਿਤਾ ਲਿਖਣ ਦੀ ਸ਼ੁਰੂਆਤ, ਮਤਲਬ ਕਿ ਖੁੱਲ੍ਹੀ ਕਵਿਤਾ ਦਾ ਮਤਲਬ ਛੰਦ ਮੁਕਤ ਕਵਿਤਾ, ਬਿਨਾਂ ਛੰਦ ਤੋਂ। ਪਹਿਲਾਂ ਕਵਿਤਾ ਲਿਖੀ ਜਾਂਦੀ ਹੁੰਦੀ ਸੀ ਛੰਦਾਬੰਦੀ ਦੇ ਨਿਯਮਾਂ ਵਿੱਚ। ਧਨੀ ਰਾਮ ਚਾਤ੍ਰਿਕ ਨੇ, ਧਨੀ ਰਾਮ ਚਾਤ੍ਰਿਕ ਆਪਾਂ ਪੜ੍ਹਿਆ ਸੀ ਨਾ, ਛੰਦਾਬੰਦੀ ਦੇ ਨਿਯਮਾਂ ਦੀ ਫੁੱਲ ਪਾਲਣਾ ਕੀਤੀ ਆ ਧਨੀ ਰਾਮ ਚਾਤ੍ਰਿਕ ਨੇ, ਉਹਦੇ ਵਰਗੀ ਪਾਲਣਾ ਨਹੀਂ ਕੋਈ ਕਰ ਸਕਦਾ। ਤੇ ਉਹ ਜਿਹੜੀ ਪਾਲਣਾ ਹੈ, ਉਹਨੂੰ ਪ੍ਰੋਫੈਸਰ ਪੂਰਨ ਸਿੰਘ ਨੇ ਇੰਨਾ ਉਲੰਘਿਆ ਉਸ ਚੀਜ਼ ਨੂੰ ਵੀ ਪੁੱਛੋ ਹੀ ਨਾ। ਪ੍ਰੋਫੈਸਰ ਪੂਰਨ ਸਿੰਘ ਨੂੰ ਕਿਹਾ ਜਾਂਦਾ ਹੈ ਪੰਜਾਬੀ ਵਿੱਚ ਖੁੱਲ੍ਹੀ ਕਵਿਤਾ, ਛੰਦ ਮੁਕਤ ਕਵਿਤਾ ਲਿਖਣ ਵਾਲਾ ਪਹਿਲਾ ਕਵੀ, ਜਿਹਨੂੰ ਸੈਲਾਨੀ ਛੰਦ ਵੀ ਕਿਹਾ ਜਾਂਦਾ ਵੈਸੇ ਤਾਂ, ਪਰ ਜਿਹੜੇ ਛੰਦ ਦੀ ਫੇਵਰ ਕਰਦੇ ਹੁੰਦੇ ਸੀ, ਕਿ ਜਿਹੜੇ ਕਹਿੰਦੇ ਹੁੰਦੇ ਸੀ ਵੀ ਛੰਦ ਤੋਂ ਬਿਨਾਂ ਕਵਿਤਾ ਲਿਖੀ ਨਹੀਂ ਜਾ ਸਕਦੀ, ਤਾਂ ਉਹਨਾਂ ਨੇ ਵੇਖਿਆ ਵੀ ਹੈ ਇਹਨੇ ਛੰਦ ਤੋਂ ਬਿਨਾਂ ਵੀ ਲਿਖਤੀ, ਫਿਰ ਉਹਨਾਂ ਨੇ ਉਹਨੂੰ ਵੀ ਨਾਮ ਦੇਤਾ, ਕਹਿੰਦੇ ਨਹੀਂ ਨਹੀਂ, ਇਹ ਵੀ ਛੰਦ ਹੈ, ਸੈਲਾਨੀ ਛੰਦ ਹੈ ਇਹ। ਉਹਨਾਂ ਨੇ ਸੈਲਾਨੀ ਛੰਦ ਕਹਿਤਾ ਉਹਨੂੰ। ਪੰਜਾਬੀ ਦੀ ਜਿਹੜੀ ਰਚਨਾ ਹੈ ਇਹਦੀ, ਉਹਦੇ ਉੱਪਰ ਅਮਰੀਕਨ ਕਵੀ ਵਾਲਟ ਵਿਟਮੈਨ ਦਾ ਪ੍ਰਭਾਵ ਹੈ। ਪੰਜਾਬੀ ਦਾ ਇਹ ਪਹਿਲਾ ਰੋਮਾਂਸਵਾਦੀ ਕਵੀ ਹੈ। ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਝਲਕ ਨਜ਼ਰ ਆਉਂਦੀ ਹੈ। ਧਨੀ ਰਾਮ ਚਾਤ੍ਰਿਕ ਦੀ ਕਵਿਤਾ ਵਿੱਚ ਪੰਜਾਬੀ ਸੱਭਿਆਚਾਰ ਦੀ ਗੱਲ ਹੁੰਦੀ ਹੈ। ਤੇ ਜਿਹੜਾ ਹੈਗਾ, ਹਾਂ, ਸ਼ਿਵ ਕੁਮਾਰ ਬਟਾਲਵੀ ਹੈ, ਉਹਦੀਆਂ ਕਵਿਤਾਵਾਂ ਦੇ ਵਿੱਚ ਪੰਜਾਬੀ ਸੱਭਿਆਚਾਰ, ਲੋਕ ਧਾਰਾ ਸੰਬੰਧੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ। ਗੱਲਾਂ ਯਾਦ ਰੱਖਣੀਆਂ ਤੁਸੀਂ, ਕੰਪੈਰੀਜ਼ਨ ਦੇ ਵਿੱਚ ਪੜ੍ਹਾਤੇ ਆ ਤੁਹਾਨੂੰ ਸਾਰੇ, ਦਿੱਕਤ ਨਹੀਂ ਹੋਣੀ ਚਾਹੀਦੀ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਆਪਣੀ ਕਵਿਤਾ ਦੇ ਵਿੱਚ ਕੌਣ ਕਰਦਾ ਹੈ? ਉਹਦਾ ਨਾਮ ਹੈ ਜੀ ਪ੍ਰੋਫੈਸਰ ਪੂਰਨ ਸਿੰਘ। ਠੀਕ ਹੈ, ਤਿੰਨ ਗੱਲਾਂ ਹੋ ਗਈਆਂ, ਤਿੰਨ ਕਿਉਂ ਚਾਰ ਹੋ ਗਈਆਂ। ਪੰਜਾਬੀ ਦਾ ਅਲਬੇਲਾ ਕਵੀ, ਛੰਦ ਮੁਕਤ ਕਵਿਤਾ ਲਿਖੀ, ਖੁੱਲ੍ਹੀ ਕਵਿਤਾ ਜਿਹਨੂੰ ਕਹਿੰਦੇ ਨੇ, ਜਿਹਨੂੰ ਸੈਲਾਨੀ ਛੰਦ ਦਾ ਨਾਮ ਦਿੱਤਾ ਗਿਆ। ਅਮਰੀਕਨ ਕਵੀ ਵਾਲਟ ਵਿਟਮੈਨ ਦਾ ਪ੍ਰਭਾਵ ਸੀਗਾ ਪ੍ਰੋਫੈਸਰ ਪੂਰਨ ਸਿੰਘ ਤੇ, ਮਤਲਬ ਇਹਨੂੰ ਬਹੁਤ ਜ਼ਿਆਦਾ ਪੜ੍ਹਿਆ ਸੀਗਾ। ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਝਲਕ ਨਜ਼ਰ ਆਉਂਦੀ ਹੈ। ਹਿੰਦੀ ਦੇ ਵਿੱਚ ਵੀ ਬੜਾ ਯੋਗਦਾਨ ਹੈ। ਜਿਹੜੇ ਮੰਨ ਲਓ ਤੁਸੀਂ ਹਿੰਦੀ ਸਾਹਿਤ ਦਾ ਕੋਈ ਇਤਿਹਾਸ ਪੜ੍ਹਦੇ ਹੋ, ਪ੍ਰੋਫੈਸਰ ਪੂਰਨ ਸਿੰਘ ਦਾ ਜਿਹਦਾ ਨਾਮ ਆਉਂਦਾ ਉਹੀ ਹੈ ਪ੍ਰੋਫੈਸਰ ਪੂਰਨ ਸਿੰਘ, ਹੋਰ ਨਹੀਂ ਗਾ। ਪ੍ਰੋਫੈਸਰ ਪੂਰਨ ਸਿੰਘ ਦਾ ਜਨਮ ਹੁੰਦਾ ਹੈ ਜੀ 17 ਜਨਵਰੀ 1881, ਪਿੰਡ ਸਲਹੱਟ, ਐਬਟਾਬਾਦ, ਪਾਕਿਸਤਾਨ ਦੇ ਵਿੱਚ ਹੁੰਦਾ ਹੈ। ਮੁੱਢਲੀ ਵਿੱਦਿਆ ਰਾਵਲਪਿੰਡੀ ਤੋਂ ਹਾਸਲ ਕੀਤੀ ਹੈ ਜੀ। MSc ਪਾਸ ਕਰਕੇ ਉੱਚੀ ਪੜ੍ਹਾਈ ਵਾਸਤੇ ਜਾਪਾਨ ਗਏ ਹੈ ਜੀ। MSc ਦੀ ਜਿਹੜੀ ਹੈ ਨਾ, ਕੈਮਿਸਟਰੀ ਦੀ ਜਿਹੜੀ ਹੁੰਦੀ ਹੈ ਪੜ੍ਹਾਈ।
ਜਾਪਾਨ ਦੇ ਵਿੱਚ ਸਾਹਿਤ ਕਲਾ ਦਾ ਜਦੋਂ ਅਧਿਐਨ ਕੀਤਾ ਤਾਂ ਬੁੱਧ ਧਰਮ, ਬੋਧੀ ਬਣ ਗਿਆ ਉੱਥੇ ਜਾ ਕੇ ਪ੍ਰੋਫੈਸਰ ਪੂਰਨ ਸਿੰਘ। ਤੇ ਫੇਰ ਮੁੜ ਕੇ ਸਵਾਮੀ ਰਾਮ ਤੀਰਥ ਦੇ ਪ੍ਰਭਾਵ ਦੇ ਅਧੀਨ ਉਹ ਵੇਦਾਂਤੀ ਬਣ ਗਿਆ। ਫਿਰ ਅੰਤ ਦੇ ਵਿੱਚ ਭਾਈ ਵੀਰ ਸਿੰਘ ਜੀ ਦੀ ਸੰਗਤ ਕੀਤੀ। ਭਾਈ ਵੀਰ ਸਿੰਘ ਪਹਿਲਾ ਕਵੀ ਜਿਹੜਾ, ਉਹਦੀ ਸੰਗਤ ਕਰਕੇ ਇਹ ਸਿੰਘ ਸਜ ਗਿਆ, ਸਿੱਖ ਬਣ ਗਿਆ, ਦੁਬਾਰਾ ਦੁਬਾਰਾ ਸਿੱਖੀ ਦੇ ਵਿੱਚ ਆ ਗਿਆ, ਸਿੰਘ ਸਜ ਗਿਆ ਇਹ ਆ ਕੇ ਤੇ ਮੁੜ ਕੇ ਕਵਿਤਾਵਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਪੂਰਨ ਸਿੰਘ ਨੇ ਪੰਜਾਬੀ ਤੋਂ ਇਲਾਵਾ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਵੀ ਕਲਮ ਅਜਮਾਈ ਹੋਈ ਹੈ। ਅੰਗਰੇਜ਼ੀ ਦੇ ਵਿੱਚ ਵੀ ਪੜ੍ਹਿਆ ਜਾਂਦਾ ਇਹਨੂੰ, ਹਿੰਦੀ ਦੇ ਵਿੱਚ ਵੀ। ਖੁੱਲ੍ਹੇ ਲੇਖ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਮਹੱਤਵਪੂਰਨ ਵਾਰਤਕ ਕਿਰਤ ਹੈ, ਜਿਹਦੇ ਵਿੱਚ ਨਿਬੰਧਾਂ ਦਾ ਸੰਗ੍ਰਹਿ ਹੈ। 31 ਮਾਰਚ 1931, 31/3/31, 31/3/31 ਨੂੰ ਦੇਹਾਂਤ ਹੋ ਗਿਆ। ਖੁੱਲ੍ਹੇ ਘੁੰਡ, ਖੁੱਲ੍ਹੇ ਰੰਗ ਅਸਮਾਨੀ, ਖੁੱਲ੍ਹੇ ਮੈਦਾਨ, ਇਹ ਜੀ ਕਾਵਿ ਪੁਸਤਕਾਂ ਇਹਦੀਆਂ। ਇਹਨਾਂ ਦੇ ਵਿੱਚ ਕਾਵਿ ਸੰਗ੍ਰਹਿ ਦਿੱਤੇ ਹੋਏ ਆ, ਕਵਿਤਾਵਾਂ ਦਿੱਤੀਆਂ ਹੋਈਆਂ। ਪ੍ਰੋਫੈਸਰ ਪੂਰਨ ਸਿੰਘ ਜੀ ਦੇ ਵਿਚਲਾ ਰੋਮਾਂਟਿਕ ਰੰਗ ਪੂਰਬਲੇ ਕਵੀਆਂ, ਮਤਲਬ ਪਹਿਲਾਂ ਹੋਏ ਜਿਹੜੇ ਕਵੀ ਆ, ਉਹਨਾਂ ਨਾਲੋਂ ਅੱਡ ਕਰਦਾ ਇਸ ਨੂੰ। ਮੈਂ ਕਿਹਾ ਸੀ ਨਾ ਵੀ ਪ੍ਰੋਫੈਸਰ ਪੂਰਨ ਸਿੰਘ ਹੈ ਜਿਹੜਾ ਪੰਜਾਬੀ ਦਾ ਰੋਮਾਂਸਵਾਦੀ ਕਵੀ ਹੈ। ਰੋਮਾਂਸਵਾਦ ਦੀ ਗੱਲ ਜਿਹੜੀ ਪ੍ਰੋਫੈਸਰ ਮੋਹਨ ਸਿੰਘ ਤੇ ਵੀ ਆਈ ਸੀਗੀ, ਹੈ ਨਾ, ਰੋਮਾਂਸਵਾਦ ਦੀ ਗੱਲ ਅੰਮ੍ਰਿਤਾ ਪ੍ਰੀਤਮ ਦੀ ਵੀ ਆਈ ਸੀ, ਪਰ ਪ੍ਰੋਫੈਸਰ ਪੂਰਨ ਸਿੰਘ ਪਹਿਲਾ ਹੈ, ਪੰਜਾਬੀ ਦੇ ਵਿੱਚ ਪਹਿਲਾ ਰੋਮਾਂਸਵਾਦੀ ਕਵੀ ਹੈ ਪ੍ਰੋਫੈਸਰ ਪੂਰਨ ਸਿੰਘ। ਹੁਣ ਗੱਲ ਕਰਦੇ ਹਾਂ ਜੀ ਕਿਰਤ ਨਿਬੰਧ ਦੇ ਬਾਰੇ। ਕਿਰਤ ਨਿਬੰਧ ਦਿੱਤਾ, ਉੱਚੀ ਸੁੱਚੀ ਕਿਰਤ ਕਰਨ ਦੀ ਪ੍ਰੇਰਣਾ ਦਿੱਤੀ ਹੈ। ਅੱਛਾ, ਇੱਕ ਹੋਰ ਗੱਲ ਹੈ, ਇਹਦੇ ਨਾ ਆਪਣੇ ਨਿਬੰਧ ਹੈ ਜਿਹੜੇ ਭਾਵਪੂਰਨ ਜਿਹੇ ਤਰੀਕੇ ਦੇ ਆ। ਭਾਵਪੂਰਨ ਵੈਸੇ ਤਾਂ ਨਿਬੰਧ ਹੁੰਦੇ ਆ, ਮੰਨ ਲਓ ਕੋਈ ਵਾਰਤਕ ਪੜ੍ਹਦੇ ਆ ਤਾਂ ਵਾਰਤਕ ਦਾ ਸੰਬੰਧ ਵਿਚਾਰਾਂ ਦੇ ਨਾਲ ਹੁੰਦਾ ਹੈ ਨਾ, ਵਿਚਾਰਪੂਰਨ ਹੁੰਦੇ ਆ ਨਿਬੰਧ। ਬੜੇ ਸ਼ਾਨਦਾਰ ਤਰੀਕੇ ਨਾਲ ਲਾਈਨਾਂ ਲੰਮੀਆਂ ਲੰਮੀਆਂ ਜਿਹੀਆਂ ਲਿਖ ਕੇ ਨਾ ਤੇ ਬੜੇ ਪਿਆਰੇ ਪਿਆਰੇ ਸ਼ਬਦ ਜਿਹੇ ਲਿਖੇ ਆ ਪ੍ਰੋਫੈਸਰ ਪੂਰਨ ਸਿੰਘ ਨੇ। ਕਾਵਿਕ ਜਿਹਾ ਅੰਦਾਜ਼ ਆ ਜੀ, ਮਤਲਬ ਨਿਬੰਧ ਲਿਖਣ ਦਾ ਅੰਦਾਜ਼ ਹੈ ਜਿਹੜਾ ਉਹ ਕਵਿਤਾ ਟਾਈਪ ਹੈ, ਕਾਵਿਕ ਅੰਦਾਜ਼ ਹੈ। ਇਹਦੇ ਵਿੱਚੋਂ ਕਵਿਤਾ ਦਾ ਮਤਲਬ ਫਲੇਵਰ ਹੈ, ਕਵਿਤਾ ਦੀ ਸੁਗੰਧੀ ਆਉਂਦੀ ਹੈ ਵਿੱਚੋਂ। ਨਿਬੰਧ ਜਦੋਂ ਤੁਸੀਂ ਪੜ੍ਹੋਗੇ, ਪੜ੍ਹ ਤੁਸੀਂ ਲੈਣਾ ਹੀ ਹੈ, ਕਿਉਂਕਿ ਸਾਰਾ ਨਿਬੰਧ ਮੈਂ ਨਹੀਂ ਪੜ੍ਹਾ ਸਕਦਾ ਤੁਹਾਨੂੰ, ਤੁਹਾਨੂੰ ਪਤਾ ਹੀ ਹੈ ਵੀ ਸਾਰਾ ਐਵੇਂ ਨਿਬੰਧ ਇੱਕ ਥੋੜ੍ਹਾ ਕਰੂੰਗਾ ਮੈਂ ਹੁਣ। ਪਿਆਰ ਤੇ ਮਿੱਤਰਤਾ ਤੇ ਹੋਰ ਦਿਵਿਆ ਗੁਣਾਂ ਨੂੰ ਆਪਣੇ ਵਿੱਚ ਆਵੇਸ਼ ਰੂਪ ਵਿੱਚ ਪੜਛਣ ਲਈ ਤੇ ਫਿਰ ਆਪਣੇ ਅੰਦਰ ਧਾਰਨ ਕਰਨ ਲਈ ਤੇ ਮੁੜ ਉਹਨਾਂ ਨੂੰ ਅੰਦਰ ਬਾਹਰ ਇੱਕ ਮਾਲਤੀ ਦੇ ਫੁੱਲ ਵਾਂਗ ਸੁਗੰਧੀ ਖਿਲਣ ਲਈ ਆਦਮੀ ਨੂੰ ਕਦੀ ਨਿਕੰਮਾ ਨਹੀਂ ਰਹਿਣਾ ਚਾਹੀਦਾ। ਮੈਂ ਹੁਣ ਇਹ ਲਾਈਨਾਂ ਥੋੜ੍ਹਾ ਪੜ੍ਹੂੰਗਾ, ਇਹ ਤਾਂ ਤੁਸੀਂ ਪੜ੍ਹ ਲਓਗੇ, ਤਿਆਰੀ ਕਰ ਰਹੇ ਹੋ ਤੁਸੀਂ ਐਗਜ਼ਾਮ ਦੀ, ਹੈ ਨਾ, ਪੜ੍ਹੋਗੇ ਤੁਸੀਂ, ਪੜ੍ਹਨਾ ਪਊਗਾ ਤੁਹਾਨੂੰ। ਅੱਛਾ, ਗੱਲ ਕਰਦਾ ਮੈਂ ਇਹਦੇ ਵਿੱਚੋਂ ਇੰਪੋਰਟੈਂਟ ਕੀ ਹੈ, ਇਹਦੇ ਵਿੱਚੋਂ ਐਗਜ਼ਾਮ ਦੀ ਦ੍ਰਿਸ਼ਟੀ ਤੋਂ ਇੰਪੋਰਟੈਂਟ ਕੀ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਹਾਂ, ਕਿਰਤ ਨਿਬੰਧ, ਸਹੀ ਗੱਲ ਹੈ, ਬੰਦੇ ਨੂੰ ਨਿਕੰਮਾ ਨਹੀਂ ਰਹਿਣਾ ਚਾਹੀਦਾ, ਹਮੇਸ਼ਾ ਕਿਰਤ ਕਰਦੇ ਰਹਿਣਾ ਚਾਹੀਦਾ। ਗੱਲ ਬਿਲਕੁਲ ਜਾਇਜ਼ ਹੈ, ਪਰ ਬੜੇ ਭਾਵਪੂਰਨ ਜਿਹੇ ਤਰੀਕੇ ਨਾਲ, ਬੜੇ ਸ਼ਾਨਦਾਰ ਤਰੀਕੇ ਨਾਲ ਲਿਖਿਆ ਹੋਇਆ ਹੈ ਨਾ। ਆਪਣੇ ਅੰਦਰ ਇਹ ਗੁਣ ਜੇ ਧਾਰਨ ਕਰਨੇ ਆ ਪਿਆਰ ਤੇ ਮਿੱਤਰਤਾ ਦੇ, ਤੇ ਮੁੜ ਉਹਨਾਂ ਨੂੰ ਅੰਦਰ ਬਾਹਰ ਇੱਕ ਮਾਲਤੀ ਦੇ ਫੁੱਲ ਵਾਂਗ ਸੁਗੰਧੀ ਖਿਲੇਰਨ ਵਾਸਤੇ ਆਦਮੀ ਨੂੰ ਕਦੇ ਵੀ ਨਿਕੰਮਾ ਨਹੀਂ ਰਹਿਣਾ ਚਾਹੀਦਾ, ਹੈ ਨਾ। ਬੜੇ ਤਰੀਕੇ ਨਾਲ ਲਿਖਿਆ ਹੋਇਆ ਕਿਰਤ ਦਾ ਸਾਰ।
ਹਰ ਬੰਦੇ ਨੂੰ, ਲਓ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਜਿੱਥੇ ਜਿੱਥੇ ਮੈਂ ਲਾਈਨਾਂ ਅੰਡਰਲਾਈਨ ਕਰਦਾ ਜਾਵਾਂ, ਉੱਥੇ ਤੁਸੀਂ ਵੀ ਕਰ ਲੈਣਾ। ਅੱਠੇ ਪਹਿਰ ਹੀ ਧਿਆਨ ਦੇ ਵਿੱਚ, ਕੰਮ ਦੇ ਵਿੱਚ ਧਿਆਨ ਲੱਗਣਾ ਰਹਿਣਾ ਚਾਹੀਦਾ। ਇੱਕ ਤਾਂ ਵੀ ਹਰ ਬੰਦਾ ਜਿਹੜਾ, ਕੋਈ ਵੀ ਬੰਦਾ, ਉਹਨੂੰ ਅੱਠੇ ਪਹਿਰ ਮਤਲਬ 8 ਤੀਆ 24 ਘੰਟੇ, ਇੱਕ ਪਹਿਰ ਦੇ ਵਿੱਚ 3 ਘੰਟੇ ਹੁੰਦੇ ਆ, 8 ਤੀਆ 24 ਘੰਟੇ, 24 ਦੇ 24 ਘੰਟੇ ਬੰਦੇ ਦੇ ਦਿਮਾਗ ਦੇ ਵਿੱਚ ਕੰਮ ਚੱਲਦਾ ਰਹਿਣਾ ਚਾਹੀਦਾ, ਕਿਉਂਕਿ ਵਿਹਲਾ ਮਨ ਆ ਜਿਹੜਾ ਉਹ ਸ਼ੈਤਾਨ ਦੀ ਟਕਸਾਲ ਹੁੰਦਾ, ਸ਼ੈਤਾਨ ਦਾ ਘਰ ਹੁੰਦਾ। ਠੀਕ ਹੈ ਬਾਈ। ਨਿਕੰਮਾ ਆਦਮੀ ਹੈ ਜਿਹੜਾ, ਉਹ ਜੀਵਨ ਦੇ ਰਹੱਸਾਂ ਨੂੰ ਅਨੁਭਵ ਨਹੀਂ ਕਰ ਸਕਦਾ। ਸਹੀ ਗੱਲ ਹੈ ਜੀ, ਬਿਲਕੁਲ। ਨਿਕੰਮਾ ਆਦਮੀ ਜਿਹੜਾ ਉਹ ਕਦੇ ਵੀ ਜੀਵਨ ਦੇ ਰਹੱਸ ਹੈ ਜਿਹੜੇ, ਆਹ ਲਿਖਿਆ ਹੋਇਆ, ਆਹ ਦੇਖ ਲਓ ਕਿ ਜਿਹੜਾ ਨਿਕੰਮਾ ਆਦਮੀ ਹੈ, ਜਿਸ ਦੇ ਹੱਥ ਵਿੱਚ ਕਿਰਤ ਨਹੀਂ ਹੈ, ਉਹ ਨਿਕੰਮਾ ਹੈ। ਹੁਣ ਮੰਨ ਲਓ ਆ ਜੇ ਪ੍ਰਸ਼ਨ ਵੀ ਨਿਕੰਮਾ ਆਦਮੀ ਕਿਹੜਾ ਹੈ ਕਿਰਤ ਨਿਬੰਧ ਦੇ ਅਨੁਸਾਰ? ਜਿਹਦੇ ਹੱਥ ਵਿੱਚ ਕਿਰਤ ਨਹੀਂ, ਮਤਲਬ ਜਿਹੜਾ ਹੱਥਾਂ ਦੇ ਨਾਲ ਮਿਹਨਤ ਨਹੀਂ ਕਰਦਾ, ਉਹ ਬੰਦਾ ਜਿਹੜਾ, ਉਹ ਬੰਦਾ ਨਿਕੰਮਾ ਹੈ। ਉਹ ਕਦੀ ਵੀ ਉੱਚ ਜੀਵਨ ਦੇ ਮਰਮਾਂ ਨੂੰ ਅਨੁਭਵ ਨਹੀਂ ਕਰ ਸਕਦਾ। ਮਰਮ ਹੁੰਦੇ ਆ ਬਈ, ਜਿਹਨੂੰ ਆਪਾਂ ਕਹਿ ਦਿੰਦੇ ਆ, ਹਾਂ, ਮਰਮ, ਰਹੱਸ ਜਿਹੜੇ ਹੁੰਦੇ ਆ ਜੀਵਨ ਦੇ ਰਹੱਸਾਂ ਨੂੰ ਜੇ ਤੁਸੀਂ ਅਨੁਭਵ ਕਰਨਾ, ਰਹੱਸ ਹਨਾ ਹੁੰਦਾ, ਕੋਈ ਚੀਜ਼ ਰਹੱਸਿਆਮਈ ਹੈ, ਛੁਪੀ ਹੋਈ, ਉਸ ਨੂੰ ਕਹਿ ਦਿੰਦੇ ਆ ਮਰਮ, ਰਹੱਸ। ਜੀਵਨ ਦੇ ਜਿਹੜੇ ਛੁਪੇ ਹੋਏ ਅਨੁਭਵ ਹੈ, ਉਹਨਾਂ ਨੂੰ ਮਹਿਸੂਸ ਕਰਨ ਵਾਸਤੇ ਬੰਦੇ ਨੂੰ ਹਮੇਸ਼ਾ ਕੰਮਕਾਰ ਕਰਦੇ ਰਹਿਣਾ ਚਾਹੀਦਾ, ਹੱਥਾਂ ਦੇ ਨਾਲ ਕਿਰਤ ਕਰਦੇ ਰਹਿਣਾ ਚਾਹੀਦਾ। ਜਿਹੜਾ ਬੰਦਾ ਹੱਥਾਂ ਨਾਲ ਕਿਰਤ ਨਹੀਂ ਕਰਦਾ, ਉਹ ਆਦਮੀ ਨਿਕੰਮਾ ਹੈ। ਨਿਕੰਮਾ ਮਤਲਬ ਕਿਸੇ ਕੰਮ ਦਾ ਨਹੀਂ। ਅੱਗੇ ਦੇਖੋ ਇੱਥੇ ਕੀ ਹੈ, ਪ੍ਰੋਫੈਸਰ ਪੂਰਨ ਸਿੰਘ ਨੇ ਆਪਣੇ ਭਾਰਤ ਦੇਸ਼ ਦੀ ਤੁਲਨਾ ਜਾਪਾਨ ਦੇ ਦੇਸ਼ ਦੇ ਨਾਲ ਕੀਤੀ ਹੈ। ਜਾਪਾਨ ਦੇਸ਼ ਦੇ ਨਾਲ, ਜਾਪਾਨ ਦੇ ਦੇਸ਼ ਨਹੀਂ, ਜਾਪਾਨ ਨਾਲ ਕੀਤੀ ਹੈ, ਜਾਪਾਨ ਦੇਸ਼ ਦੇ ਨਾਲ ਤੁਲਨਾ ਕੀਤੀ ਹੈ। ਠੀਕ ਹੈ, ਗੱਲ ਯਾਦ ਰੱਖਣੀ ਹੈ ਤੁਸੀਂ, ਬਹੁਤ ਇੰਪੋਰਟੈਂਟ ਗੱਲ ਹੈ ਇਹ ਵੀ ਸਾਡੇ ਭਾਰਤ ਦੇਸ਼ ਦੀ ਤੁਲਨਾ ਜਾਪਾਨ ਨਾਲ ਕੀਤੀ ਹੈ। ਜਾਪਾਨੀ ਲੋਕ ਤੁਹਾਨੂੰ ਪਤਾ ਹੈ ਬਹੁਤ ਮਤਲਬ ਮਿਹਨਤੀ ਲੋਕ ਹੈ ਜਾਪਾਨ ਦੇ ਲੋਕ। ਜਾਪਾਨ ਦੇ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਆਪਣੇ ਆਲੇ ਦੁਆਲੇ, ਮੇਡ ਇਨ ਜਾਪਾਨ ਜਿਹਦੇ ਉੱਤੇ ਲਿਖਿਆ, ਤੇ ਬੜੀਆਂ ਸ਼ਾਨਦਾਰ, ਬੜੀ ਕਾਰੀਗਰੀ ਹੈ ਉਹਨਾਂ ਦੇ ਹੱਥਾਂ ਵਿੱਚ। ਜਾਪਾਨ ਦੇ ਲੋਕ ਹੈ ਜਿਹੜੇ, ਉਹਨਾਂ ਦਾ ਮਨ ਹੈ ਜਿਹੜਾ ਉਹ ਕਦੇ ਵੀ ਵਿਹਲਾ ਨਹੀਂ ਰਹਿੰਦਾ, ਆਪਣੇ ਚਿੱਤਰ ਆਪਣੇ ਕੰਮਾਂ ਵਿੱਚ ਉਹ ਲੱਗੇ ਰਹਿੰਦੇ ਆ। ਅੱਗੇ ਵੱਖ-ਵੱਖ ਉਦਾਹਰਨਾਂ ਦਿੱਤੀਆਂ ਵੀ ਇੱਕ ਤਰਖਾਣ ਹੈ ਜੋ ਹੱਥ ਦੇ ਨਾਲ ਲੱਕੜੀ ਨੂੰ ਇੱਕ ਰੂਪ ਦੇ ਰਿਹਾ, ਲੁਹਾਰ ਗਰਮ ਲੋਹੇ ਨੂੰ ਸਾਧ ਰਿਹਾ, ਮਤਲਬ ਗਰਮ ਲੋਹੇ ਨਾਲ ਕੋਈ ਚੀਜ਼ ਬਣਾ ਰਿਹਾ, ਚਿੱਤਰਕਾਰ ਹੈ ਜਿਹੜਾ ਉਹ ਕਿਸੇ ਚੀਜ਼ ਨੂੰ ਦੇਖ ਕੇ ਚਿੱਤਰ ਬਣਾ ਰਿਹਾ, ਅਮਰ ਕਰ ਰਿਹਾ ਉਸ ਚੀਜ਼ ਨੂੰ, ਹਨਾ। ਐਵੇਂ ਤਿੰਨ ਕੁ ਉਦਾਹਰਣ ਦਿੱਤੇ ਆ, ਤਰਖਾਣ, ਲੁਹਾਰ ਤੇ ਚਿੱਤਰਕਾਰ ਦੀ ਵੀ ਗੱਲ ਕੀਤੀ ਹੈ, ਹਨਾ। ਜਿਹੜੇ ਜਾਪਾਨ ਦੇ ਲੋਕ ਆ, ਉਹ ਦਵੈਤ ਤੇ ਦੁੱਖ ਦੇ ਕਿਸੇ ਨਿਕੰਮੇ ਵਾਦ ਵਿਵਾਦ ਵਿੱਚ ਨਹੀਂ ਪੈਂਦੇ। ਆਹ ਦੇਖੋ, ਦਵੈਤ ਤੇ ਦੁੱਖ ਦੇ ਕਿਸੇ ਨਿਕੰਮੇ ਵਾਦ ਵਿਵਾਦ ਦੇ ਵਿੱਚ ਨਹੀਂ ਪੈਂਦੇ ਜਾਪਾਨ ਦੇ ਲੋਕ। ਆਪਣੇ ਲੋਕ ਤਾਂ ਵਿਹਲੇ ਆ, ਆਪਣੇ ਲੋਕ ਕਿਸੇ ਨਾਲ ਆਰਗਿਊਮੈਂਟ ਕਰਨ ਦੇ ਵਿੱਚ ਜਮਾਂ ਵਿਹਲੇ। ਤੁਸੀਂ ਦੇਖ ਲਓ ਫੇਸਬੁੱਕ ਤੇ ਕਿਸੇ ਦੀ ਕੋਈ ਫੋਟੋ, ਕੋਈ ਵੀਡੀਓ ਪਾਈ ਆ ਤਾਂ ਉਹ ਥੱਲੇ ਭੜਾਸ ਕੱਢੀ ਹੁੰਦੀ ਹੈ ਲੋਕਾਂ ਨੇ ਆਪਦੀ, ਹਨਾ।
ਹੁੰਦਾ ਆਇਆ ਇਹ, ਹੁੰਦਾ ਹੀ ਆਊਗਾ ਅਗਲੇ। ਜਿੰਨਾ ਚਿਰ ਲੋਕਾਂ ਕੋਲੇ ਰਿਚਾਰਜ ਕਰਾ ਕੇ ਤੇ ਜਿੰਨਾ ਚਿਰ ਲੋਕੀ ਵਿਹਲੇ ਬੈਠੇ ਆ ਨਾ ਲੱਤ ਤੇ ਲੱਤ ਧਰ ਕੇ, ਤੇ ਓਨਾ ਚਿਰ ਤਾਂ ਐਂ ਹੀ ਚੱਲੂਗਾ ਕੰਮ। ਇਹ ਵਿਹਲੇ ਕਰਤਾ, ਜਮਾਂ ਨਿਕੰਮੇ ਕਰਤਾ ਲੋਕਾਂ ਨੂੰ ਇਸ ਚੀਜ਼ ਨੇ, ਆ ਇੰਟਰਨੈਟ ਵਗੈਰਾ ਨੇ, ਸਾਡੇ ਲੋਕਾਂ ਨੂੰ ਖਾਸ ਕਰਕੇ। ਸਾਡੇ ਲੋਕ ਬਸ ਉਹੀ ਫੇਸਬੁੱਕ ਸਕਰੋਲ ਕਰੀ ਜਾਂਦੇ ਆ, WhatsApp scroll. ਬਹੁਤ ਸਾਰੇ ਵਿਦਿਆਰਥੀ ਮੈਂ ਦੇਖੇ ਆ ਜਿਹੜੇ ਇੰਸਟਾਗ੍ਰਾਮ ਤੇ ਆਨਲਾਈਨ ਹੀ ਬੈਠੇ ਆ। ਮੈਂ ਕਈ ਵਾਰੀ ਧਿਆਨ ਬਹੁਤ ਰੱਖਦਾ ਹੁੰਦਾ, ਕਿਉਂਕਿ ਕਈ ਸਟੂਡੈਂਟ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਫੋਨ ਵਗੈਰਾ ਮਤਲਬ ਜਦੋਂ ਕਰਦੇ ਆ, ਫਿਰ ਮੈਨੂੰ ਥੋੜ੍ਹਾ ਧਿਆਨ ਰੱਖਣ ਲੱਗ ਜਾਂਦਾ ਵੀ ਇਹ ਸਟੂਡੈਂਟ ਹੈ ਕਿ ਵਾਕਈ ਪੜ੍ਹ ਰਿਹਾ ਕਿ ਨਹੀਂ, ਕਿ ਵਾਕਈ ਉਸ ਚੀਜ਼ ਤੇ ਬਿਲਕੁਲ ਨਹੀਂ ਹੋ ਇੰਸਟਾਗ੍ਰਾਮ ਚੱਲ ਰਿਹਾ ਉਹਦਾ ਜੋਰਾਂ ਨਾਲ, ਫੇਸਬੁੱਕ ਤੇ ਆਨਲਾਈਨ ਹੈ ਉਹ। ਅਗਰ ਉਹ ਫੇਸਬੁੱਕ ਤੇ ਵੀ ਮੇਰੇ ਨਾਲ ਐਡ ਆ ਕਿਸੇ ਕਾਰਨ ਵਾਸਤੇ, WhatsApp ਤੇ ਐਡ ਆ ਤਾਂ WhatsApp ਤੇ ਵੀ ਆਨਲਾਈਨ ਹੈ। ਕਈ ਤਾਂ ਬੈਠੇ ਆ ਵਿਹਲੇ ਨਿਕੰਮੇ ਆ ਜਮਾਂ, ਤੁਸੀਂ ਦੇਖ ਲਿਓ ਕਦੇ ਵੀ ਐਵੇਂ ਕਰਕੇ ਬਹੁਤ ਸਾਰੇ ਮਿਲ ਜਾਣਗੇ। ਤੁਸੀਂ ਨਾ ਐਵੇਂ ਕਰਨ ਲੱਗ ਜਾਓ ਕਿਤੇ, ਆਹ ਕੰਮ ਚੰਗਾ ਨਹੀਂ ਹੁੰਦਾ ਹੈ ਨਾ। ਦਵੈਤ ਦੇ ਮਤਲਬ ਕਿਸੇ ਝਗੜੇ ਦੇ ਵਿੱਚ ਪੈ ਜਾਣਾ, ਕੋਈ ਵਿਚਾਰਕ ਝਗੜਾ, ਤੇ ਉਹਦਾ ਮਤਲਬ ਉਹਦੇ ਨਾਲ ਕੀ ਹੁੰਦਾ, ਦੁੱਖ ਹੀ ਪਹੁੰਚਦਾ। ਫਿਰ ਬਾਅਦ ਚ ਦੁਖੀ ਹੁੰਦੇ ਰਹਿੰਦੇ ਆਪਾਂ, ਬਾਅਦ ਚ ਝੂਰਦੇ ਰਹਿੰਦੇ ਆ ਵੀ ਐ ਨਹੀਂ ਕਹਿਣਾ ਸੀ, ਐ ਕਹਿਣਾ ਸੀ, ਉਹ ਕਰਨਾ ਸੀ, ਹੈਂ। ਅੱਗੇ ਲਿਖੀ ਹੋਈ ਹੈ ਇੱਕ ਹੋਰ ਗੱਲ ਆ, ਉਹ ਹੁਣ ਆਪਣੇ ਨਿਕੰਮੇ ਮਨ ਦੇ ਖਿਆਲ ਆ, ਮਸਲੇਬਾਜ਼ੀਆਂ, ਰੱਬ ਹੈ ਨਹੀਂ ਹੈ, ਚਿੱਟਾ ਹੈ ਕਾਲਾ ਹੈ, ਇਹਨਾਂ ਗੱਲਾਂ ਦੇ ਵਿੱਚ ਸਾਡੇ ਲੋਕ ਵਿਹਲੇ ਆ। ਪਰ ਉਹ ਕੀ ਆ, ਸੁੱਚੀ ਕਿਰਤ ਕਰਨ ਵਾਲੇ ਦੇ ਹੱਥ ਪੈਰ ਆਪਣੇ ਆਪ ਪਾਕ ਪਵਿੱਤਰ ਹੋ ਜਾਂਦੇ ਹਨ। ਆਹ ਦੇਖੋ, ਸੁੱਚੀ ਕਿਰਤ ਜਿਹੜਾ ਕਰਦਾ ਹੈ, ਜਿਹੜਾ ਸੁੱਚੀ ਕਿਰਤ ਕਰਦਾ, ਉਸ ਦੇ ਹੱਥ ਪੈਰ ਆਪਣੇ ਆਪ ਪਾਕ ਪਵਿੱਤਰ ਹੋ ਜਾਂਦੇ ਹਨ। ਆਹ ਗੱਲ ਹੈ ਜਿਹੜੀ, ਇਹ ਵੀ ਇੰਪੋਰਟੈਂਟ ਹੈ। ਆਪ ਮੁਹਾਰੇ ਮਤਲਬ ਆਪਣੇ ਆਪ ਹੀ, ਹਨਾ, ਆਪ ਮੁਹਾਰੇ। ਹਾਂ, ਅੱਗੇ ਨਾ ਰੂਸ ਦਾ ਜਿਹੜਾ ਲੇਖਕ ਹੈ ਨਾ ਟਾਲਸਟਾਈ, ਉਹਦੀ ਗੱਲ ਕੀਤੀ ਹੈ। ਰੂਸ ਦਾ ਪ੍ਰਸਿੱਧ ਲੇਖਕ ਹੈ ਜੀ ਲੀਓ ਟਾਲਸਟਾਈ। ਲੀਓ ਟਾਲਸਟਾਈ ਦੀ ਗੱਲ ਆ ਗਈ ਕਿ ਕਿੱਥੇ ਆ ਗਈ? ਸਮੁੰਦਰਾਂ ਵਿੱਚ ਕੋਰਲ ਕੀੜਿਆਂ ਦੀ ਗੱਲ ਆ ਗਈ ਹੈ ਨਾ, ਇਹ ਤਾਂ ਤੁਸੀਂ ਪੜ੍ਹੋਗੇ ਹਜੇ ਇੱਕ ਵਾਰੀ। ਲੀਓ ਟਾਲਸਟਾਈ ਦੀ ਗੱਲ ਕਿੱਥੇ ਆਈ ਹੈ ਇਹਦੇ ਵਿੱਚ, ਪੜ੍ਹਿਆ ਸੀਗਾ ਮੈਂ। ਹਾਂ, ਇੱਥੇ ਹੋਣਾ ਕਿਤੇ ਲੱਗਦਾ ਥੱਲੇ, ਇੱਥੇ ਹੀ ਆ। ਹਾਂ, ਔਰ ਆ ਗਿਆ, ਆ ਗਿਆ, ਆ ਗਿਆ। ਈਸਾਈ ਮਤ ਹੈ ਜਿਹੜਾ, ਈਸਾਈ ਧਰਮ ਹੈ ਜਿਹੜਾ, ਉਹ ਬਾਦਸ਼ਾਹ ਦੇ ਮਹਿਲਾਂ ਵਿੱਚ ਟਾਲਸਟਾਈ ਨੂੰ ਨਜ਼ਰ ਨਹੀਂ ਆਇਆ ਸੀ। ਈਸਾਈ ਮਤ, ਈਸਾਈ ਧਰਮ ਹੈ ਜਿਹੜਾ, ਈਸਾਈਆਂ ਦਾ ਜਿਹੜਾ ਬਾਦਸ਼ਾਹ ਸੀਗਾ, ਉਹਦੇ ਮਹਿਲਾਂ ਵਿੱਚ ਲੀਓ ਟਾਲਸਟਾਈ ਨੂੰ ਉਹ ਧਰਮ, ਈਸਾਈ ਧਰਮ ਨਜ਼ਰ ਨਹੀਂ ਆਇਆ। ਪਰ ਉਹਨੂੰ ਫਿਰ ਈਸਾਈ ਧਰਮ ਨਜ਼ਰ ਆਇਆ ਕਿਹਦੇ ਵਿੱਚ? ਭੋਲੇ ਭਾਲੇ ਰੂਸ ਦੇ ਕਿਸਾਨ ਸੀ ਜਿਹੜੇ, ਉਹ ਵਹਿਮ ਦੇ ਹਨੇਰੇ ਵਿੱਚ ਬਿਜਲੀ ਲਿਸ਼ਕਦੀਆਂ ਧਾਰੀਆਂ, ਸੱਚਾ ਸਿਦਕ ਜਿਹੜਾ ਉਹਦੇ ਵਿੱਚ ਨਜ਼ਰ ਆਇਆ ਉਹਨੂੰ।
ਉਹਨਾਂ ਭੋਲੇ ਭਾਲੇ ਕਿਸਾਨਾਂ ਦੇ ਵਿੱਚ, ਰੂਸ ਦੇ ਕਿਸਾਨਾਂ ਨੂੰ, ਰੂਸ ਦੇ ਕਿਸਾਨਾਂ ਦਾ ਆਗੂ ਵੀ ਬਣਿਆ ਸੀ ਇਹ ਲਿਓ ਟਾਲਸਟਾਏ ਜਿਹੜਾ, ਤੇ ਇਹ ਪ੍ਰਸਿੱਧ ਲੇਖਕ ਸੀਗਾ ਰੂਸ ਦਾ। ਤੇ ਇਹ ਜਦੋਂ ਕਿਤੇ ਗਿਆ, ਮਤਲਬ ਈਸਾਈ ਮੁਲਕ ਦੇ ਵਿੱਚ ਕਿਸੇ ਵਿੱਚ, ਉਹਨੂੰ ਈਸਾਈ ਦੇ ਮਹਿਲਾਂ ਮੂਲਾਂ ਦੇ ਵਿੱਚ, ਉਹ ਬਾਦਸ਼ਾਹ ਦੇ ਮਹਿਲਾਂ 'ਚ ਗਿਆ ਤੇ ਈਸਾਈ ਧਰਮ ਉਹਨੂੰ ਕਿਤੇ ਨਜ਼ਰ ਨਹੀਂ ਆਇਆ। ਪਰ ਉਹਨੂੰ ਧਰਮ ਕਿੱਥੇ ਨਜ਼ਰ ਆਇਆ? ਜਿਹੜੇ ਕਿਰਤੀ ਲੋਕ ਸੀ, ਜਿਹੜੇ ਰੂਸ ਦੇ ਭੋਲੇ ਭਾਲੇ ਕਿਸਾਨ ਕਿਰਤੀ ਲੋਕ, ਮਿਹਨਤੀ ਲੋਕ ਸੀ ਜਿਹੜੇ, ਉਹਨਾਂ ਦੇ ਵਿੱਚ ਲੀਓ ਟਾਲਸਟਾਏ ਨੂੰ ਪ੍ਰਮਾਤਮਾ ਰੱਬ ਨਜ਼ਰ ਆਇਆ। ਗੱਲ ਯਾਦ ਰੱਖਣੀ ਹੈ ਤੁਸੀਂ, ਬਹੁਤ ਇੰਪੋਰਟੈਂਟ ਹੈ, ਠੀਕ ਹੈ। ਅੱਗੇ ਉਦਾਹਰਨ ਦਿੱਤੀ ਹੈ, ਹਰ ਧਰਮ ਦੇ ਵਿੱਚ ਕਿਰਤੀ ਕਿਸਾਨ ਹੁੰਦੇ ਆ ਜੋ ਕੀ ਕਰਦੇ ਆ, ਜੋ ਬੜੇ ਬੜੇ ਨੁਕਸਾਨ ਰਜ਼ਾ ਦੇ, ਰੱਬ ਦੀ ਰਜ਼ਾ ਦੇ ਵਿੱਚ ਗੁਜ਼ਾਰ ਦਿੰਦੇ ਆ ਬਹੁਤ ਸਾਰੇ, ਹਨਾ। ਕਿਸਾਨ ਬੰਦਾ ਜਿਹੜਾ ਮੰਨ ਲਓ ਕੋਈ ਮੰਗਣ ਆ ਜਾਏ ਉਹਦੇ ਤੋਂ, ਵਿਚਾਰਾ ਖਲਵਾੜੇ 'ਚ ਬੈਠਾ ਹੈ, ਆਪਣੇ ਖੇਤ ਦੇ ਵਿੱਚ ਕਣਕ ਗਾਹ ਕੇ ਬੈਠਾ ਹੈ, ਤੇ ਉਹਦੇ ਕੋਲ ਆ ਜਾਏ, ਖਾਲੀ ਥੋੜਾ ਮੋੜਦਾ, ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਰੱਬ ਨੇ ਹੋਰ ਦੇ ਦੇਣਾ। ਪਰ ਜੇ ਕੋਈ ਮੰਨ ਲਓ ਬਾਹਲਾ ਪੜ੍ਹਿਆ ਲਿਖਿਆ ਬੰਦਾ, ਉਹ 100 ਵਾਰੀ ਸੋਚਦਾ ਵੀ ਮੈਂ ਮੰਨ ਲਓ ਕਿਸੇ ਨੂੰ ਕੁਛ ਦਿੱਤਾ ਤੇ ਮੈਨੂੰ ਕੋਈ ਘਾਟਾ ਤਾਂ ਨਾ ਪੈ ਜਾਊ। ਕਿਸਾਨ ਨਹੀਂ ਸੋਚਦਾ ਵਿਚਾਰਾ, ਖੁੱਲੇ ਦਿਲ ਨਾਲ ਦਾਨ ਕਰਦਾ। ਕਿਸਾਨ ਦੀ ਮਤਲਬ ਉਦਾਹਰਨ ਲਈ ਹੈ ਪ੍ਰੋਫੈਸਰ ਪੂਰਨ ਸਿੰਘ ਨੇ। ਇਹ ਵੀ ਲਿਖਿਆ ਹੋਇਆ ਵੀ ਜੇ ਕੋਈ ਕੰਮਕਾਰ ਕਰੇ ਤਾਂ ਸਮਾਂ ਪਾ ਕੇ ਕਿਰਤ ਹੀ ਪੂਜਾ ਬਣ ਜਾਂਦੀ ਹੈ। ਆ ਦੇਖੋ ਲਿਖਿਆ ਹੋਇਆ ਵੇ, ਹੱਥ ਪੈਰ ਤੋਂ ਜੇ ਕੋਈ ਕਾਰ ਕਰੇ ਤਾਂ ਆਪ ਚਿੱਤ ਆਪ ਮੁਹਾਰਾ ਨਿਰੰਜਣ ਨਾਲ ਜੁੜਨ ਲੱਗ ਜਾਂਦਾ ਹੈ। ਨਿਰੰਜਣ ਮਤਲਬ ਪ੍ਰਮਾਤਮਾ ਨਾਲ। ਤੇ ਕਿਰਤ ਹੈ ਜਿਹੜੀ ਉਹ ਪੂਜਾ ਬਣ ਜਾਂਦੀ ਹੈ ਬਾਈ, ਕਿਰਤ ਹੀ ਪ੍ਰਮਾਤਮਾ ਦੀ ਪੂਜਾ ਹੋ ਜਾਂਦੀ ਹੈ। ਜਦੋਂ ਆਪਾਂ ਲਗਾਤਾਰ ਕਿਸੇ ਕੰਮਕਾਰ ਦੇ ਵਿੱਚ ਆਪਾਂ ਰੁੱਝੇ ਰਹਿੰਦੇ ਹਾਂ, ਉਹ ਕਿਰਤ ਹੀ ਆਪਣੀ ਪੂਜਾ ਬਣ ਜਾਂਦੀ ਹੈ, ਉਹ ਕਿਰਤ ਹੀ ਆਪਣੀ ਭਗਵਾਨ ਬਣ ਜਾਂਦੀ ਹੈ। ਕਾਰਲਾਈਲ ਨੇ ਠੀਕ ਵਚਨ ਲਿਖਿਆ, ਇੱਕ ਕਾਰਲਾਈਲ ਦੀ ਗੱਲ ਦਿੱਤੀ ਹੈ। ਕਾਰਲਾਈਲ ਦੇ ਅਨੁਸਾਰ ਇਹੋ ਜਿਹੀ ਰਜ਼ਾ ਸਹਿਜ ਸੁਭਾਅ ਰੱਬਤਾ ਦੀ ਚੁੱਪ ਸਿਦਕ ਵਿੱਚ ਜਿੰਦੀ ਥੀਂਦੀ ਕਿਰਤ ਰੱਬ ਦੀ ਪੂਜਾ ਦੇ ਸਮਾਨ ਹੈ, ਪੂਜਾ ਤੁਲਿਆ ਹੈ। ਠੀਕ ਹੈ ਬਾਈ, ਇਹ ਕਾਰਲਾਈਲ ਦੀ ਗੱਲ ਤੁਸੀਂ ਯਾਦ ਰੱਖਣੀ ਹੈ। ਮਤਲਬ ਇੱਕ ਤਾਂ ਰੂਸੀ ਲੇਖਕ ਹੈ ਜਿਹੜਾ ਉਹ ਟਾਲਸਟਾਈ ਦੀ ਗੱਲ ਆਈ ਹੈ, ਇੱਕ ਆਈ ਹੈ ਕਾਰਲਾਈਲ, ਕਾਰਲਾਈਲ ਦੀ ਗੱਲ ਆਈ ਹੈ ਜੀ। ਇਹਨੇ ਇੱਕ ਵਚਨ ਲਿਖਿਆ, ਇਹਨੇ ਜਿਹੜੀ ਗੱਲ ਲਿਖੀ ਹੈ ਕਿ ਇਹ ਜਿਹੜੀ ਰਜ਼ਾ ਹੈ ਜਿਹੜੀ, ਮਤਲਬ ਕਿਰਤ ਨੂੰ ਪੂਜਾ ਸਮਝਣ ਲੱਗ ਜਾਣਾ, ਕਿਰਤ ਹੀ ਪੂਜਾ ਬਣ ਜਾਣੀ, ਪਰਮਾਤਮਾ ਦੀ ਪੂਜਾ। ਉਹ ਰਜ਼ਾ ਜਿਹੜੀ ਉਹ ਸਹਿਜ ਸੁਭਾਅ ਰੱਬਤਾ ਦੀ ਚੁੱਪ ਸਿਦਕ ਵਿੱਚ ਆਉਂਦੀ ਹੈ ਜੀ। ਠੀਕ ਹੈ, ਰੱਬ ਦੀ ਪੂਜਾ ਦੇ ਸਮਾਨ ਹੈ ਉਹ। ਅੱਗੇ ਲਿਖਿਆ ਹੈ, ਆਪਣੀ ਕਿਰਤ ਦੇ ਕਾਰਨ ਹੀ ਸਮੁੰਦਰ ਦੇ ਵਿੱਚ ਕੋਰਲ ਕੀੜੇ ਜਿਹੜੇ ਹੁੰਦੇ ਆ ਉਹ ਇੱਕ ਬੜਾ ਸਾਰਾ ਪਹਾੜ ਖੜਾ ਕਰ ਦਿੰਦੇ ਆ। ਸਮੁੰਦਰਾਂ ਵਿੱਚ ਕੋਰਲ ਟਾਪੂ ਬਣ ਜਾਂਦੇ ਆ ਜੀ। ਤੁਸੀਂ ਜੀਓਗ੍ਰਾਫੀ ਦੇ ਵਿੱਚ ਪੜ੍ਹਿਆ ਹੋਇਆ ਹੈ, ਬਾਕੀ ਤੁਸੀਂ ਪੜ੍ਹ ਹੀ ਲੈਣਾ, ਗੂਗਲ ਸਰਚ ਕਰ ਲਿਓ ਬਸ। ਕੋਰਲ ਕੀੜਿਆਂ ਦਾ ਵੀ ਜ਼ਿਕਰ ਕੀਤਾ ਹੈ।
ਕਿਤੇ ਮੈਨੂੰ ਇਹ ਨਹੀਂ ਧਿਆਨ ਗਾ, ਪਰ ਇੱਕ ਬਣਦੀ ਹੈ ਕੋਰਲ, ਦੀਵਾਰ ਬਣਾਉਂਦੇ ਆ ਕੋਰਲ ਕੀੜੇ, ਮੈਨੂੰ ਇੰਨਾ ਕੁ ਯਾਦ ਹੈ, ਬਾਕੀ ਨਹੀਂ ਮੈਨੂੰ ਧਿਆਨ ਗਾ, ਉਹ ਤੁਸੀਂ ਆਪੇ ਦੇਖ ਲਿਓ ਵੀ ਕਿੱਥੇ ਹੈ। ਸਮੁੰਦਰਾਂ ਦੇ ਵਿੱਚ ਕੋਰਲ ਕੀੜੇ ਦੀ ਉਦਾਹਰਨ ਦਿੱਤੀ ਹੈ, ਮਤਲਬ ਕਿਰਤ ਨਿਬੰਧ ਦੇ ਵਿੱਚ ਕੋਰਲ ਕੀੜੇ ਆ ਜਿਹੜੇ ਉਹ ਕਿਰਤ ਦੇ ਕਾਰਨ ਹੀ ਪਹਾੜ ਕਿੰਨੇ ਵੱਡੀਆਂ ਵੱਡੀਆਂ ਕੰਧਾਂ ਖੜੀਆਂ ਕਰ ਦਿੰਦੇ ਆ, ਉਹ ਕੋਰਲ ਆਪਣੇ ਆਪ ਨੂੰ ਮਤਲਬ ਜਚਾ ਲੈਂਦੇ ਆ, ਇੱਕ ਤਰ੍ਹਾਂ ਦੀ ਕੰਧ ਬਣ ਜਾਂਦੀ ਹੈ। ਥੋੜੇ ਵਿੱਚ ਸਬਰ ਜਿਹੜਾ ਬਹੁਤ ਹੁੰਦਾ ਹੈ, ਦੇਖ ਲਓ, ਗੋ ਧਨ ਗਜ ਧਨ ਬਾਜ ਔਰ ਰਤਨ ਧਨ ਖਾਨ, ਜਬ ਆਵੇ ਸੰਤੋਖ ਧਨ ਸਭ ਧਨ ਧੂਲ ਸਮਾਨ। ਜਦੋਂ ਬੰਦੇ ਅੰਦਰ ਸੰਤੋਖ ਸਿਦਕ ਆ ਜਾਂਦਾ ਹੈ, ਆ ਪੰਕਤੀ ਲਿਖੀਆਂ ਵੀ ਹੈ, ਆ ਦੇਖੋ, ਆ ਪੰਕਤੀ ਲਿਖੀ ਹੋਈ ਹੈ ਜਿਹਦੇ ਵਿੱਚ ਕਿਹਾ ਵੀ ਜਦੋਂ ਸੰਤੋਖ ਮਤਲਬ ਸਬਰ ਬੰਦੇ ਦੇ ਅੰਦਰ ਆ ਜਾਂਦਾ ਤਾਂ ਉਦੋਂ ਸਾਰੇ ਧਨ ਹੈ ਜਿਹੜੇ ਉਹ ਧੂਲ ਧੂੜ ਦੇ ਸਮਾਨ ਉੱਪਰ ਵਾਲੇ ਹੋ ਜਾਂਦੇ ਆ। ਗੋ ਧਨ ਗਜ ਧਨ ਬਾਜ ਔਰ ਰਤਨ ਧਨ ਖਾਨ। ਠੀਕ ਹੈ। ਆ ਸ਼ਬਦ ਵੀ ਆਪਣੇ ਕਸਬ, ਕਸਬ ਹੁੰਦਾ ਕੰਮ ਧੰਦੇ ਨੂੰ ਕਿਹਾ ਜਾਂਦਾ, ਆਪਣਾ ਪ੍ਰੋਫੈਸ਼ਨ, ਕਿੱਤਾ ਜਿਹਨੂੰ ਆਪਾਂ ਪੰਜਾਬੀ ਚ ਕਹਿ ਦਿੰਦੇ ਆ, ਕਸਬ ਕਿੱਤਾ। ਠੀਕ ਹੈ ਬਾਈ। ਹਰ ਕਿਰਤੀ ਦੇ ਅੰਦਰ ਇੱਕ ਸਾਦਗੀ ਤੇ ਬੇਪਰਵਾਹੀ ਹੁੰਦੀ ਹੈ ਬਾਈ। ਹਰ ਕਿਰਤੀ ਹੈ ਜਿਹੜਾ ਉਹਦੇ ਅੰਦਰ ਇੱਕ ਸਾਦਗੀ ਤੇ ਬੇਪਰਵਾਹੀ ਹੁੰਦੀ ਹੈ। ਕਿਰਤੀ ਮਨੁੱਖ ਹੈ, ਕਿਰਤ ਦੇ ਨਸ਼ੇ ਵਿੱਚ ਚਾਰ ਚੁਫੇਰੇ ਦੀ ਪਰਵਾਹ ਨਹੀਂ ਕਰਦਾ। ਦੇਖੋ ਹਰ ਐਵੇਂ ਦੀ ਹੁੰਦੀ ਆ। ਦੇਖੋ ਹਰ ਕਿਰਤੀ ਦੇ ਅੰਦਰ ਆਪਣਾ ਜਦੋਂ ਉਹ ਕਸਬ ਆਪਣਾ ਧੰਦਾ ਕਰਦਾ ਤਾਂ ਉਹਦੇ ਅੰਦਰ ਇੱਕ ਕੁਦਰਤੀ ਸਾਦਗੀ ਤੇ ਬੇਪਰਵਾਹ ਹੋ ਜਾਂਦਾ ਉਹ। ਜਿਵੇਂ ਇੱਕ ਮੰਨ ਲਓ ਹੁੰਦਾ ਨਾ ਆਪਣੇ ਉਹ ਜਿਵੇਂ ਨਸ਼ੇ ਦੇ ਵਿੱਚ ਆਦਮੀ ਹੁੰਦਾ ਜਿਹੜਾ, ਤਾਂ ਉਹ ਆਪਣੇ ਆਸੇ-ਪਾਸੇ ਦੀ ਕੋਈ ਪਰਵਾਹ ਨਹੀਂ ਕਰਦਾ। ਉਵੇਂ ਹਰ ਕਿਰਤੀ ਬੰਦਾ ਜਿਹੜਾ। ਫਿਰ ਅੱਗੇ ਲੇਖਕ ਇੱਕ ਗਵਾਲੀਅਰ ਦੇ ਗਰੀਬ ਕਿਸਾਨ ਦੀ ਵੀ ਇੱਕ ਕਹਾਣੀ ਸੁਣਾਉਂਦਾ ਵਿੱਚ ਇਸ ਨਿਬੰਧ ਦੇ ਵਿੱਚ। ਆਹ ਵੇਖੋ, ਕਹਿੰਦਾ ਜੀ ਮੈਂ ਤੇ ਇੱਕ ਅਮੀਰ ਤੇ ਇੱਕ ਵਾਰੀ ਇੱਕ ਮੋਟਰ ਤੇ, ਇੱਕ ਅਮੀਰ ਇੱਕ ਵਾਰੀ ਮੋਟਰ ਤੇ ਜਾ ਰਿਹਾ ਸੀ ਤੇ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਵੀ ਮੈਂ ਵੀ ਮੋਟਰ ਦੇ ਵਿੱਚ, ਗੱਡੀ ਦੇ ਵਿੱਚ ਉਹਦੇ ਨਾਲ ਬੈਠਾ ਸੀ। ਅੱਗੇ ਇੱਕ ਬੁੱਢਾ ਗਰੀਬ ਗਵਾਲੀਅਰ ਦਾ ਕਿਸਾਨ ਸੀਗਾ, ਗਵਾਲੀਅਰ ਮੱਧ ਪ੍ਰਦੇਸ਼, ਠੁਮਕ ਠੁਮਕ ਆਪਣੀ ਲੈ ਦੇ ਵਿੱਚ ਜਾ ਰਿਹਾ ਸੀ। ਮੋਟਰ ਦੀ ਟੱਕਰ ਲੱਗ ਗਈ, ਮੋਟਰ ਵਾਲਾ ਸੱਜੇ ਤੇ ਉਹ ਖੱਬੇ ਹੋ ਗਿਆ। ਉਹਨੇ ਜਦੋਂ ਖੱਬੇ ਪਰਤਾਈ ਤੇ ਉਹ ਸੱਜੇ ਹੋ ਗਿਆ, ਉਹਨੂੰ ਟੱਕਰ ਲੱਗ ਗਈ, ਗਰੀਬ ਵਿਚਾਰਾ ਡਿੱਗ ਪਿਆ। ਅਮੀਰ ਨੇ ਮੋਟਰ ਖੜੀ ਕੀਤੀ, ਉਹਨੇ ਜਿਵੇਂ ਕਿਵੇਂ ਕਿਸੇ ਬ੍ਰਿਛ ਨੂੰ ਟੱਕਰ ਲੱਗੀ ਸੀ, ਕੁਛ ਨਹੀਂ ਹੋਇਆ। ਅਸੀਂ ਸਮਝਿਆ ਵੀ ਉਹਦੀ ਟੰਗ ਟੁੱਟ ਗਈ, ਕਿਤੇ ਲੱਤ ਟੁੱਟ ਗਈ, ਉਹਨੂੰ ਹਸਪਤਾਲ ਲੈ ਗਏ। ਡਾਕਟਰ ਅੱਗੇ ਵੀ ਉਹ ਐ ਪਿਆ ਜਿਵੇਂ ਕੋਈ ਲੱਠ, ਜਿਵੇਂ ਕੋਈ ਸੋਟੀ ਨਹੀਂ ਹੁੰਦੀ, ਹਾਂ, ਉਵੇਂ ਵਿਚਾਰਾ ਪਿਆ ਉਹ ਸਿੱਧਾ ਆਕੜ ਕੇ। ਹਿਲਾ ਚਲਾ ਕੇ ਦੇਖਿਆ ਵੀ ਟੁੱਟਿਆ ਤੇ ਕੁਝ ਨਹੀਂ, ਪਰ ਉਹ ਬੇਜ਼ਬਾਨ ਨੇ ਕੁਝ ਵੀ ਵਿਚਾਰੇ ਨੇ ਸ਼ਿਕਾਇਤ ਨਹੀਂ ਕੀਤੀ। ਜੇ ਕੋਈ ਚਿੰਤਨ ਵਾਲਾ ਹੁੰਦਾ ਤੇ ਉਹ ਜ਼ਰੂਰ ਕੋਈ ਨਾ ਕੋਈ ਸ਼ਿਕਾਇਤ ਕਰਦਾ, ਸ਼ਿਕਵਾ ਜ਼ਰੂਰ ਕਰਦਾ, ਪਰ ਉਹਨੇ ਵਿਚਾਰੇ ਨੇ ਕੁਝ ਵੀ ਨਹੀਂ। ਇਹ ਸਾਧ ਤੇ ਕਿਰਤੀ ਬੰਦੇ ਦੇ ਲੱਛਣ ਹੈ, ਮਤਲਬ ਉਹਦੀ ਕੋਈ ਸ਼ਿਕਾਇਤ ਨਹੀਂ। ਉਹ ਸਾਧ ਤੇ ਕਿਰਤੀ ਬੰਦਾ ਸੀ ਵਿਚਾਰਾ ਬਸ। ਉਹ ਗਰੀਬ ਕਿਸਾਨ ਮੱਧ ਪ੍ਰਦੇਸ਼ ਦਾ ਜਿਹੜਾ, ਉਹਦਾ ਗਵਾਲੀਅਰ ਦਾ ਲਿਖਿਆ ਹੋਇਆ, ਉਹਦੀ ਉਦਾਹਰਣ ਦਿੱਤੀ ਹੈ। ਕਿਰਤ ਨਿਬੰਧ ਦੇ ਨਾਲ ਸੰਬੰਧਿਤ ਇੱਕ ਕਹਾਣੀ ਆਪਣੇ ਨਾਲ ਆਪ ਬੀਤੀ ਦੱਸੀ ਹੈ ਪ੍ਰੋਫੈਸਰ ਪੂਰਨ ਸਿੰਘ।
ਅਮੀਰ ਲੋਕ ਹੈ ਜਦੋਂ ਹੱਦ ਤੋਂ ਜ਼ਿਆਦਾ ਗਰੀਬਾਂ ਦੇ ਉੱਪਰ ਅਤਿਆਚਾਰ ਜਦੋਂ ਕਰਨ ਲੱਗ ਜਾਂਦੇ ਆ, ਅੱਗੇ ਦੇਖੋ ਪੈਰੇ ਦੇ ਵਿੱਚ ਲਿਖਿਆ, ਜਦੋਂ ਅਮੀਰ ਲੋਕ ਹੈ ਹੱਦ ਤੋਂ ਜ਼ਿਆਦਾ ਅਤਿਆਚਾਰ ਕਰਦੇ ਆ ਤਾਂ ਰੱਬ ਕੋਈ ਨਾ ਕੋਈ ਤੂਫਾਨ ਜ਼ਰੂਰ ਲਿਆਉਂਦਾ, ਫਿਰ ਕੋਈ ਨਾ ਕੋਈ ਸ਼ਹਿਨਸ਼ਾਹ ਜ਼ਰੂਰ ਆਉਂਦਾ, ਠੀਕ ਹੈ। ਤੇ ਨਤੀਜੇ ਵਜੋਂ ਸਾਰੇ ਲੋਕ ਬਰਾਬਰ ਹੋ ਜਾਂਦੇ ਆ। ਆਹ ਦੇਖੋ, ਉੱਚੀ ਨੀਵੀਂ ਪੈਲੀ ਨੂੰ ਦੇ ਵਿੱਚ ਰੱਬ ਕਰਾਹਾ ਫੇਰ ਦਿੰਦਾ ਤੇ ਬੰਨੇ ਚੰਟੇ ਵੱਟ ਟੋਏ ਨੂੰ ਇੱਕ ਬਰਾਬਰ ਕਰ ਦਿੰਦਾ। ਯੂਰਪ ਦੇ ਵਿੱਚ ਕਈ ਵਾਰੀ ਐਵੇਂ ਦਾ ਹੋਇਆ, ਅਮੀਰ ਗਰੀਬ ਦੇ ਪਾੜੇ ਨੂੰ ਇੱਕ ਬਰਾਬਰ ਕਰ ਦਿੱਤਾ ਪ੍ਰਮਾਤਮਾ ਨੇ, ਪਰ ਫਿਰ ਉਵੇਂ ਦਾ ਉਵੇਂ ਹੀ ਹੋ ਜਾਂਦਾ ਹੈ। ਤਾਂ ਇਹ ਵੀ ਇੱਕ ਉਦਾਹਰਣ ਦਿੱਤੀ ਹੈ ਨਾ। ਹਾਂ, ਗੁਰੂ ਨਾਨਕ ਦੇਵ ਜੀ ਤੇ 10 ਗੁਰੂ ਸਾਹਿਬਾਨਾਂ ਨੇ ਕਿਰਤੀ ਤੇ ਸਾਧੂ ਦੇ ਲੱਛਣਾਂ ਨੂੰ ਉਜਾਗਰ ਵੀ ਕੀਤਾ। ਅੱਗੇ ਇੱਕ ਹੋਰ ਹੈ, ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਆਇਆ ਵਾ, ਸਭ ਤੋਂ ਮਹੱਤਵਪੂਰਨ ਜਿਹੜੀ ਗੱਲ ਹੈ, ਆਹ ਦੇਖੋ, ਇਸ ਪੈਰੇ ਦੇ ਵਿੱਚ ਮੈਂ ਵੇਖਿਆ ਸਿਰਫ ਇੱਕ ਗੁਰੂ ਨਾਨਕ ਸਾਹਿਬ ਤੇ 10 ਗੁਰੂਆਂ ਦੇ ਵਿਆਖਿਆਨ ਦੇ ਵਿੱਚ ਸਹਿਜ ਸੁਭਾਅ ਦੇ ਗੁਣਾਂ ਦੇ ਪ੍ਰਕਾਸ਼ਕ ਨੂੰ ਬਾਂਹ ਪਕੜ ਕੇ ਇਸ ਕੂੜ ਭੰਵਰ ਵਿੱਚੋਂ ਕੱਢਿਆ। ਉਹਨਾਂ ਦੇ ਦਰਬਾਰ ਵਿੱਚ ਇੱਕ ਪਾਸੇ ਸੁੱਚੀ ਕਿਰਤ, ਨੈਣ ਪ੍ਰਾਣਾਂ ਦੀ, ਦਸਾਂ ਨੌਹਾਂ ਦੀ ਮਿਹਨਤ ਕਦਰ, 10 ਨੌ ਜਿਹੜੇ ਹੁੰਦੇ ਆ ਆਪਣੇ 10 ਨਾਖੁਨ, ਮਤਲਬ ਆਪਣੇ ਹੱਥਾਂ ਨਾਲ ਕਿਰਤ ਕਰਨੀ ਉਸ ਨੂੰ ਕਿਹਾ ਜਾਂਦਾ ਹੈ। ਦਸਾਂ ਨੌਹਾਂ ਦੀ ਕਮਾਈ, ਜਿਹਨੂੰ ਗੁਰਮਤਿ ਦੇ ਅਨੁਸਾਰ ਸਾਡੇ ਗੁਰੂਆਂ ਨੇ ਉਹਦਾ ਜ਼ਿਕਰ ਜਿਹੜਾ ਕੀਤਾ ਹੈ, ਸਾਡੇ ਮਤਲਬ ਗੁਰਮਤਿ ਦੇ ਵਿੱਚ, ਗੁਰਬਾਣੀ ਦੇ ਵਿੱਚ ਉਸ ਦਾ ਮਤਲਬ ਸਿੱਧੇ ਸਿੱਧੇ ਪ੍ਰਕਾਰ ਨਾਲ ਜਿਵੇਂ ਵੀ ਜ਼ਿਕਰ ਆਉਂਦਾ ਤਾਂ ਉਹ ਆਉਂਦਾ ਦਸਾਂ ਨੌਹਾਂ ਦੀ ਕਮਾਈ, ਕਿਰਤ ਕਰਨੀ। ਠੀਕ ਹੈ ਬਈ, ਆ ਲਿਖਿਆ ਹੋਇਆ ਹੈ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ। ਜਿੰਨੇ ਵੀ ਕੋਈ ਪਖੰਡ ਵਗੈਰਾ ਜਿੰਨੇ ਵੀ ਦਿਸ ਰਹੇ ਆ, ਉਹਨਾਂ ਨੂੰ ਆਖਰ ਦੇ ਵਿੱਚ ਜਮ ਹੈ ਜਿਹੜੇ ਉਹ ਲੁੱਟ ਲੈਂਦੇ ਆ। ਗੁਰਬਾਣੀ ਦੇ ਵਿੱਚੋਂ ਉਦਾਹਰਨ ਦਿੱਤੀ ਹੈ। ਇਸ ਕਰਕੇ ਬੰਦੇ ਨੂੰ ਹਮੇਸ਼ਾ ਕਿਰਤ ਕਰਦੇ ਰਹਿਣਾ ਚਾਹੀਦਾ ਹੈ। ਇਹ ਵਿਦਿਆ ਅਵਿਦਿਆ ਹੈ ਜਿਹੜੀ ਮਾਨਸਿਕ ਜੂਏ ਨੂੰ ਤੇ ਅਨੇਕ ਚਿਤਵਨਾਂ ਤੇ ਮਨ ਘੜਤ ਮਸਲਿਆਂ ਨੂੰ ਕੁਦਰਤ ਤੇ ਕਾਦਰ ਦੇ ਰੰਗ ਤੇ ਜੁਦਾ ਕੀਤੇ ਮਨ ਦੀਆਂ ਚਰਚਾਵਾਂ ਤੇ ਖਿਆਲਾਂ ਨੂੰ ਕੋਈ ਹੈਸੀਅਤ ਦਿੰਦੀ ਹੈ। ਠੀਕ ਹੈ, ਕਲੀਅਰ ਹੈ ਬਈ ਗੱਲਾਂ ਉੱਪਰ ਆਪਣੀਆਂ ਸਾਰੀਆਂ। ਕਾਰਲਾਈਲ ਦੀ ਗੱਲ ਆਈ ਸੀਗੀ, ਉਸ ਤੋਂ ਬਾਅਦ ਉਹ ਆਪਣੇ ਉਹ ਰੂਸੀ ਲੇਖਕ ਜਿਹੜਾ ਲੀਓ ਟਾਲਸਟਾਈ ਦੀ ਵੀ ਗੱਲ ਆਈ ਸੀ, 10 ਗੁਰੂਆਂ ਦੀ ਗੱਲ ਆ ਗਈ ਹੈ ਨਾ, ਸਾਡੇ ਦੀ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਵੀ ਜ਼ਿਕਰ ਵੀ ਆ ਗਿਆ ਇਸ ਨਿਬੰਧ ਦੇ ਵਿੱਚ। ਕੋਰਲ ਕੀੜੇ ਆ ਜਿਹੜੇ ਸਮੁੰਦਰ ਦੇ ਟਾਪੂ ਬਣਾ ਦਿੰਦੇ ਆ ਜਿਹੜੇ ਇੱਕ ਦੂਜੇ ਦੇ ਉੱਪਰ ਉਹ ਐਡਜਸਟ ਹੋ ਕੇ, ਹੈ ਨਾ। ਇਹ ਵੀ ਤੁਸੀਂ ਕਾਫੀ ਕੁਝ ਸੀ, ਹੈ ਨਾ, ਇਸ ਨਿਬੰਧ ਦੇ ਵਿੱਚ, ਬੜਾ ਸ਼ਾਨਦਾਰ ਸੀਗਾ ਨਿਬੰਧ। ਹਾਂਜੀ, ਠੀਕ ਹੈ ਜੀ, ਕਲੀਅਰ ਆ ਆਪਣੀ ਇਹ ਜਮਾਤ, ਬਿਲਕੁਲ ਕੋਈ ਦਿੱਕਤ ਨਹੀਂ। ਔਖਾ ਹੈ ਥੋੜ੍ਹਾ ਜਿਹਾ ਨਿਬੰਧ ਪੜ੍ਹਨ ਦੇ ਵਿੱਚ ਆਪਾਂ ਨੂੰ ਲੱਗ ਸਕਦਾ, ਪਰ ਪ੍ਰੋਫੈਸਰ ਪੂਰਨ ਸਿੰਘ ਦੇ ਜਿਹੜਾ ਕਾਵਿਕ ਜਿਹਾ ਅੰਦਾਜ਼ ਹੈ ਜਿਹੜਾ ਇਹਦੇ ਵਿੱਚ ਬੜੇ ਮਤਲਬ ਸ਼ਾਨਦਾਰ ਤਰੀਕੇ ਨਾਲ ਦੱਸਿਆ। ਅਗਲਾ ਜਿਹੜਾ ਆਪਾਂ ਨਿਬੰਧਕਾਰ ਪੜ੍ਹਨਾ ਹੈ, ਪ੍ਰਿੰਸੀਪਲ ਤੇਜਾ ਸਿੰਘ, ਪੰਜਾਬੀ ਵਾਰਤਕ ਦਾ ਪ੍ਰਮੁੱਖ ਸ਼ੈਲੀਕਾਰ ਹੈ ਇਹ ਜੀ, ਟਕਸਾਲੀ ਨਿਬੰਧ ਲਿਖਦਾ ਹੈ, ਉਹਦੇ ਬਾਰੇ ਗੱਲ ਕਰਾਂਗੇ ਜੀ। ਜਲਦੀ ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ।